ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PB19 BLACK D। ਤੇ ਦੋਸਤੋ, ਅੱਜ ਤੁਹਾਡੇ ਲਈ ਮੈਂ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਇਆਗਾ। ਜਿਹੜੀ ਇਹ ਵੀਡੀਓ ਆ, ਇਹ ਤੁਹਾਡੇ ਬਹੁਤ ਜ਼ਿਆਦਾ ਫਾਇਦੇ ਦੀ ਵੀਡੀਓ ਆ। ਤੁਹਾਡਾ 1500, 2000 ਰੁਪਇਆ ਬਚੇਗਾ ਜੇਕਰ ਇਹ ਵੀਡੀਓ ਦੇਖ ਲਵੋਗੇ। ਜਿਹੜਾ ਮਿੰਨਤਾਂ ਕਰੋਗੇ, ਫੋਨ ਕਰੋਗੇ, ਬੰਦਾ ਆਵੇ ਨਾ ਆਵੇ, ਅੱਜ ਆਉਣਾ ਕੱਲ ਆਉਣਾ, ਐਦਾਂ ਦੇ ਬਹੁਤ ਡਰਾਮੇ ਚੱਲਦੇ ਆ, ਬਹੁਤ ਜ਼ਿਆਦਾ ਲਾਰੇ ਲਾਏ ਜਾਂਦੇ ਹੁੰਦੇ ਆ। ਕਾਹਦੇ ਖਾਤਰ ਲਾਏ ਜਾਂਦੇ ਹੁੰਦੇ ਆ ਮਹਾਰਾਜ ਜੀ? ਜੋ ਆਪਣੇ ਘਰਾਂ ਦੇ ਵਿੱਚ AC ਲੱਗੇ ਹੋਏ ਨੇਗੇ, ਇਹਨਾਂ ਦੇ ਵਿੱਚ ਜੇਕਰ ਆਪਾਂ ਨੂੰ ਲੱਗਦਾ ਵੀ ਕੂਲਿੰਗ ਘੱਟ ਹੈ, ਗੈਸ ਪਵਾਉਣੀ ਹੁੰਦੀ ਹੈ, ਗੈਸ ਦਾ ਤੁਹਾਡੇ ਤੋਂ 2500, 3000, 4000, 5-5000 ਰੁਪਇਆ ਲੈਤਾ ਜਾਂਦਾ, ਪਰ ਇੰਨਾ ਪੈਸਾ ਕੋਈ ਨਹੀਂ ਲੱਗਦਾ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਆਪਦੇ AC ਦੇ ਵਿੱਚ ਗੈਸ ਕਿੱਦਾਂ ਪਾਉਣੀ ਹੈਗੀ, ਅੱਜ ਮੈਂ ਆਪਦੇ ਘਰ ਦੇ ਵਿੱਚ ਖੁਦ ਆਪਣੇ AC ਦੇ ਵਿੱਚ ਗੈਸ ਪਾਵਾਂਗਾ, ਜੋ ਮੈਂ ਗੈਸ ਬਾਜ਼ਾਰ ਦੇ ਵਿੱਚੋਂ ਖਰੀਦ ਕੇ ਲਿਆਂਦੀ ਆ। ਜਿੱਦਾਂ ਕਿ ਸਾਡੇ ਬਰਨਾਲਾ ਸ਼ਹਿਰ ਆ, ਬਰਨਾਲਾ ਸ਼ਹਿਰ ਦੇ ਵਿੱਚ ਸਤੀਸ਼ ਨਾਮ ਦੀ ਦੁਕਾਨ ਹੈਗੀ, ਜਿੱਥੇ ਕਾਲਾ VCR ਵਾਲਾ, ਉਸ ਗਲੀ ਦੇ ਵਿੱਚ ਦੁਕਾਨ ਆ ਇਹ। ਤਾਂ ਉੱਥੋਂ ਇਹ ਮੇਰੇ AC ਦੇ ਵਿੱਚ 22 ਨੰਬਰ ਗੈਸ ਪੈਂਦੀ ਹੈਗੀ। 22 ਨੰਬਰ ਓਰੀਜਨਲ ਗੈਸ, ਕੰਪਨੀ ਦੀ ਗੈਸ ਸਿਰਫ 600 ਰੁਪਏ ਦੀ ਮਿਲੀ ਹੈ, ਜਿਹੜੀ ਗੈਸ ਪਾਉਣ ਦਾ ਮੈਥੋਂ ਮੰਗਿਆ ਗਿਆ ਸੀਗਾ 3000 ਰੁਪਇਆ। ਫਰਕ ਦੇਖ ਲਓ ਕਿੰਨਾ ਪੈ ਗਿਆ। ਤੇ ਇਹ ਗੈਸ ਪਾਉਣ ਖਾਤਰ ਮੈਨੂੰ ਇੱਕ ਚਾਹੀਦੀ ਹੁੰਦੀ ਹੈ ਪਾਈਪ, 200 ਰੁਪਏ ਦੀ ਪਾਈਪ ਮਿਲੀ ਆ ਵਧੀਆ। ਜੇਕਰ ਦੇਸੀ ਲੈਣੀ ਸੀ ਤਾਂ 150 ਰੁਪਏ ਦੀ ਮਿਲਦੀ ਸੀ, ਮੈਂ ਵਧੀਆ ਜੀ ਲਿਆਇਆ ਪਾਈਪ। ਇਹ 200 ਦੀ ਪਾਈਪ ਮਿਲੀ ਤੇ 200 ਰੁਪਏ ਦਾ ਟੂਟੀ ਐਲ ਜਿਹਾ ਮਿਲਿਆ। ਟੋਟਲ ਮੇਰਾ ਲੱਗਿਆਗਾ ਦੋਸਤੋ ਇਹਦੇ ਉੱਪਰ 1000 ਰੁਪਇਆ। ਕਿੰਨਾ ਬਚ ਗਿਆ ਮੇਰਾ? 2000 ਰੁਪਇਆ। ਕੰਮ ਕਿੰਨੇ ਟਾਈਮ ਦਾ ਹੈਗਾ? 10 ਮਿੰਟਾਂ ਦਾ। ਪਾਉਣੀ ਕਿਵੇਂ ਹੈਗੀ? ਸਿਰਫ ਤੁਹਾਡੇ ਕੋਲੇ ਪੇਚਕਸ ਆ, ਇਹਦੀ ਵੀ ਕੋਈ ਜ਼ਰੂਰਤ ਨਹੀਂ, ਪਲਾਸ ਆ, ਇਹਦੀ ਵੀ ਕੋਈ ਜ਼ਰੂਰਤ ਨਹੀਂ, ਸਿਰਫ ਇੱਕ ਚਾਬੀ ਦੀ ਜ਼ਰੂਰਤ ਪਊਗੀ। ਚਾਬੀ ਦੇ ਨਾਲ ਤੁਸੀਂ ਇਹ ਗੈਸ ਕਿਵੇਂ ਪਾਉਣੀ ਆ, ਤੁਹਾਨੂੰ ਮੈਂ ਸਾਰਾ ਦੱਸਦਾ ਕਿਵੇਂ ਪਾਵੋਗੇ ਗੈਸ। ਮਾੜਾ ਜਿਹਾ ਵੀਡੀਓ ਨੂੰ ਜਿੰਨਾ ਹੋ ਸਕਦਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਜੋ ਕਿ ਇਹ ਵੀਡੀਓ ਹਰ ਇੱਕ ਘਰ ਘਰ ਤੱਕ ਪਹੁੰਚ ਜਾਵੇ। ਤਾਂ ਤੁਸੀਂ ਯਾਰ ਘਰੇ ਵਿਹਲੇ ਬੈਠੇ ਰਹਿੰਦੇ ਹੋ, ਮੋਬਾਈਲਾਂ ਤੇ ਆਏ ਆਏ ਲੱਗੇ ਰਹਿੰਦੇ ਹੋ, ਆਪਦੇ ਘਰ ਦੇ ਵਿੱਚ ਖੁਦ ਆਪਣੇ AC ਦੇ ਵਿੱਚ ਨਾਰਮਲ ਤਰੀਕਾ ਗਾ, ਕੋਈ ਬਾਹਲਾ ਔਖਾ ਨਹੀਂ ਗੈਸ ਪਾਉਣ ਦਾ। ਕਿਵੇਂ ਪਾਉਣੀ ਹੈਗੀ ਸਾਰਾ ਦੱਸੂਗਾ। ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ, ਪੇਜ ਨੂੰ ਜਾਂਦੇ ਜਾਂਦੇ ਫੋਲੋ ਕਰ ਲਓ। ਆਓ ਹੁਣ ਚੱਲਦੇ ਆਪਾਂ ਛੱਤ ਦੇ ਉੱਪਰ, ਜਿੱਥੇ ਆਪਣਾ AC ਪਿਆ, ਉੱਥੇ ਕਿਵੇਂ ਇਹ ਗੈਸ ਪਾਉਣੀ ਆ ਸਾਰਾ ਦੱਸੂ ਤੁਹਾਨੂੰ ਵਿਸਤਾਰ ਦੇ ਨਾਲ। ਲਾ ਵੀ ਦੋਸਤੋ, ਆਪਾਂ AC ਦੇ ਕੋਲੇ ਪਹੁੰਚ ਚੁੱਕੇ ਆਂਗੇ। AC ਤੁਹਾਡਾ ਚੱਲਦਾ ਹੋਣਾ ਚਾਹੀਦਾ ਜਦੋਂ ਤੁਸੀਂ ਗੈਸ ਪਾਉਣੀ ਹੈ। ਗੈਸ ਪਾਉਣ ਵੇਲੇ ਜਿਹੜਾ ਆਪਾਂ ਬਾਜ਼ਾਰ 'ਚੋਂ ਸਮਾਨ ਖਰੀਦ ਕੇ ਲਿਆਂਦਾਗਾ, ਉਹ ਸਮਾਨ ਕਿਵੇਂ ਇਸਤੇਮਾਲ ਕਰਨਾਗਾ ਸਾਰਾ ਤੁਹਾਨੂੰ ਮੈਂ ਦੱਸ ਦਾਂਗਾ। ਵੀਡੀਓ ਦੇ ਨਾਲ ਆਈ ਬਣੇ ਰਹੋ, ਵੀਡੀਓ ਨੂੰ ਸਕਿੱਪ ਨਾ ਕਰਿਓ। ਸਕਿੱਪ ਕਰੋਗੇ ਤੁਹਾਡਾ ਨੁਕਸਾਨ ਹੈਗਾ, ਮੇਰਾ ਨਹੀਂ ਹੈਗਾ, ਕਿਉਂਕਿ ਫਿਰ ਮੁੜ ਕੇ ਤੁਸੀਂ ਕੋਈ ਗਲਤੀ ਕਰ ਬੈਠੋ, ਲਿਆਂਦੀ ਵੀ ਗੈਸ ਨੂੰ ਖਰਾਬ ਕਰ ਬੈਠੋ। ਸਾਰਾ ਤੁਹਾਨੂੰ ਦੱਸੂਗਾ ਵੀ ਕਿਹੜਾ ਪੁਰਜ਼ਾ ਕਿਵੇਂ ਲਾਉਣਾ, ਕਿੱਥੇ ਲਾਉਣਾਗਾ। ਆਹ ਜਿਹੜੀ ਪਾਈਪ ਆ ਗਈ ਦੋਸਤੋ, ਇਸ ਪਾਈਪ ਨੂੰ ਤੁਸੀਂ ਇਹਦੀਆਂ ਸਾਈਡਾਂ ਬਣਾਈਆਂ ਵੀਆਂ ਨੇਗੀਆਂ, ਇਹਦੀਆਂ ਸਾਈਡਾਂ ਦੇ ਹਿਸਾਬ ਨਾਲ ਤੁਸੀਂ ਇਹ ਪਾਈਪ, ਹਾਂ, ਆਹ ਤਾਂ ਕਸੀ ਜਾਊਗੀ ਇਧਰਲੇ ਪਾਸੇ, ਇਹਦਾ ਨਿਊਜ਼ਲ ਦਾ ਪਤਾ ਲੱਗ ਜੂਗਾ ਤੁਹਾਨੂੰ ਆਟੋਮੈਟਿਕ ਹੀ। ਆਹ ਨਿਊਜ਼ਲ ਇੱਧਰ ਕਸੀ ਜਾਣੀ ਆ। ਸਭ ਤੋਂ ਪਹਿਲਾਂ ਆਪਾਂ ਕਸਾਂਗੇ ਜਿਹੜਾ ਇਹ ਲਿਆਂਦਾ, ਇਹਦੇ ਵਿੱਚ ਇੱਕ ਬਾਲ ਜਿਹਾ ਹੁੰਦਾ ਹੈਗਾ, ਨੇੜੇ ਲਾ ਕੇ ਦਿਖਾ ਦੇ। ਆਹ ਬਾਲ ਜਿਹਾ ਹੁੰਦਾ ਇਹਦੇ ਵਿੱਚ, ਇਹਨੂੰ ਇਹ ਟਾਈਟ ਕਰਿਆ ਪਿਆ, ਇਹਨੂੰ ਢਿੱਲਾ ਕਰ ਲਓ ਪਹਿਲਾਂ, ਕਿਉਂਕਿ ਇਹਨੇ ਨਹੀਂ ਗੈਸ ਆ ਜਿਹੜੀ ਇਹਦੇ ਵਿੱਚ ਆਪਣੇ ਕੋਲ ਬੋਟਲ 'ਚ, ਉਹ ਨਾਲ ਦੀ ਨਾਲ ਲੀਕ ਹੋ ਜਾਣੀ ਹੈਗੀ। ਇਹਨੂੰ ਇਹਦੇ ਉੱਤੇ ਕਸਿਆ ਜਾਊ ਇਹ।
ਇਹਨੂੰ ਇਸ ਤਰ੍ਹਾਂ ਇਹਦੇ ਉੱਤੇ ਕੱਸ ਲਓ, ਉਸ ਤੋਂ ਬਾਅਦ ਇੱਕ ਪਾਈਪ ਇਹਦੇ ਉੱਤੇ ਕੱਸ ਲਓ। ਇਹ ਇਹਦੇ ਉੱਤੇ ਕੱਸੀ ਗਈ ਤਾਂ ਉਦੋਂ ਬਾਅਦ ਤੁਹਾਨੂੰ ਦਿਖਾਉਣਾ ਨਿਸ਼ਾਨੀ, ਜਦੋਂ ਕੂਲਿੰਗ ਘੱਟ ਜਾਂਦੀ ਹੈਗੀ ਉਦੋਂ ਕੀ ਹੋ ਜਾਂਦਾ ਹੈਗਾ। ਆਹ ਦੇਖ ਲਓ, ਇਹਦੇ ਉੱਤੇ ਪਾਣੀ ਜੰਮਣਾ ਸ਼ੁਰੂ ਹੋ ਗਿਆ, ਕਿਉਂਕਿ ਹੁਣ ਤਾਂ ਧੁੱਪ ਨਹੀਂ, ਇਹਦੇ ਉੱਤੇ ਬਰਫ਼ ਜੰਮੀ ਹੋਣੀ ਸੀ, ਉਹ ਬਰਫ਼ ਸਾਰੀ ਖੁਰੀ ਜਾਂਦੀ ਆ ਹੁਣ ਇਹਦੇ ਉੱਤੋਂ। ਤੇ ਜਿਹੜੀ ਗੈਸ ਪਾਉਣੀ ਹੁੰਦੀ ਆ ਨੀਚਲੀ ਹੁੰਦੀ ਹੈਗੀ, ਆਹ ਨੀਚਲਾ ਜਿਹੜਾ ਪੁਆਇੰਟ ਹੈਗਾ ਇਹਦਾ ਆਹ ਨਟ ਖੋਲ੍ਹਣਾ ਆਪਾਂ। ਇਹ ਨਟ ਖੋਲ੍ਹ ਕੇ ਗੈਸ ਪਾਉਣੀ ਹੈਗੀ, ਨਾ ਕਿ ਆ ਉੱਪਰਲਾ AC ਚੱਲਦਾ ਹੋਣਾ ਚਾਹੀਦਾ। ਇਹ ਨਟ ਨੂੰ ਚਾਬੀ ਲੱਗੂਗੀ 15 ਨੰਬਰ, 15 ਨੰਬਰ ਚਾਬੀ ਨਾਲ ਇਹ ਨਟ ਖੋਲ੍ਹ ਲੈਣਾ ਤੁਸੀਂ। ਇਹ ਨਟ ਖੋਲ੍ਹ ਲਿਆ, ਹੁਣ ਇੱਥੇ ਆਪਾਂ ਕੱਸਣੀ ਹੈਗੀ ਆਹ ਪਾਈਪ। ਇਹਨੂੰ ਪੂਰਾ ਟਾਈਟ ਕਰ ਲੈਣਾ ਪਲਾਸ ਦੇ ਨਾਲ। ਜਦੋਂ ਗੈਸ ਪਾਉਣੀ ਆ ਇਹਨੂੰ ਐਸ ਲੋਟ ਮੂਧਾ ਕਰਨਾ ਗਾ ਆਪਾਂ। ਮੂਧਾ ਕਰਕੇ ਇਹਨੂੰ ਇੱਕੇ ਦਮ ਨਹੀਂ ਉਹ ਕਰਨਾ, ਇਹਨੂੰ ਇੱਕ ਵਾਰੀ ਜਦੋਂ ਗੈਸ ਪਾਉਣ ਲੱਗਣਾਗਾ 10 ਕੁ ਸੈਕਿੰਡ ਇਹਨੂੰ ਗੈਸ ਇਹਦੇ ਵਿੱਚੋਂ ਕੱਢਣੀ ਆ, 10 ਸਕਿੰਟਾਂ ਬਾਅਦ ਆਪਾਂ ਗੈਸ ਆ ਜਿਹੜੀ ਬੰਦ ਕਰ ਦੇਣੀ ਹੈਗੀ। ਆਓ ਹੁਣ ਤੁਹਾਨੂੰ ਦੱਸਦਾ ਕਿਵੇਂ ਪੈਂਦੀ ਹੈ ਇਹ। ਉਦੋਂ ਬਾਅਦ ਵਿੱਚ ਦੀ ਬੰਦ ਕਰ ਦਿਓ ਇੱਕ ਵਾਰ ਇਹਨੂੰ, ਫਿਰ ਦੋ ਹੇਲਿਆਂ 'ਚ, ਦੋ ਤਿੰਨ ਹੇਲਿਆਂ 'ਚ ਪਊਗੀ ਇਹ, ਐਂ ਇਕੱਠੀ ਨਹੀਂ ਪੈਣੀ। ਪਾਈਪ ਆਪਣੀ ਗੈਸ ਪਾਉਣ ਨਾਲ ਆਹ ਜਿਹੜੀ ਆ ਪੂਰੀ ਠੰਡੀ ਹੋਣ ਲੱਗ ਗਈ। ਹੁਣ ਪਤਾ ਲੱਗਣ ਲੱਗ ਗਿਆ ਵੀ ਇਹਦੇ ਵਿੱਚ ਗੈਸ ਆ ਜਿਹੜੀ ਜਾਣ ਲੱਗ ਗਈ। ਅੱਗੇ ਇਹ ਪਾਈਪ ਇੰਨੀ ਠੰਡੀ ਨਹੀਂ ਸੀ ਹੈਗੀ। ਇੱਕ ਹੇਲੇ 'ਚ ਹੀ ਦੇਖ ਲਓ ਕਿੰਨਾ ਫਰਕ ਪੈ ਗਿਆ ਇਹਦਾ। ਹੁਣ ਦੁਬਾਰਾ ਫੇਰ ਛੱਡਾਂਗੇ ਆਪਾਂ ਇਹਨੂੰ। ਨਾਲ ਜਦੋਂ ਤੁਸੀਂ ਕੰਨ ਲਾ ਕੇ ਤੇ ਦੇਖੋਗੇ ਤੁਹਾਨੂੰ ਦੱਸੂਗਾ ਵੀ ਗੈਸ ਵਿੱਚ ਜਾ ਰਹੀ ਹੈਗੀ। ਸਿਰਫ ਦੋਸਤੋ ਇਹ ਨਾਰਮਲ ਤਰੀਕਾ ਹੁੰਦਾ ਗੈਸ ਪਾਉਣ ਦਾ, ਕੋਈ ਬਾਹਲਾ ਵੱਡਾ ਤਰੀਕਾ ਨਹੀਂ ਹੈਗਾ। ਇਹਨੂੰ ਲਿਆ ਕੇ ਤੁਸੀਂ ਆਪਣੇ ਘਰ ਦੇ ਵਿੱਚ ਖੁਦ ਆਪ ਪਾ ਸਕਦੇ ਹੋ, ਆਪ ਤੁਸੀਂ ਪੈਸਾ ਜਿਹੜਾ ਉਹ ਬਚਾ ਸਕਦੇ ਹੋਗੇ। ਨਹੀਂ ਆਪਣੇ ਤੋਂ ਮਿਹਨਤ ਆ ਜਿਹੜੀ ਉਹ 2-2, 3-3 ਹਜ਼ਾਰ ਰੁਪਇਆ ਮਿਹਨਤ ਦਾ ਹੀ ਲੈ ਜਾਂਦੇ ਨੇ। ਸਿਰਫ ਇਹ 1000 ਕੁ ਰੁਪਏ ਦਾ ਪ੍ਰੋਜੈਕਟ ਆ ਸਾਰਾ, ਪਾਈਪ ਤੇ ਆਹ 600 ਰੁਪਏ ਦੀ ਗੈਸ ਆਉਂਦੀ ਆ, 200 ਦੀ ਪਾਈਪ ਆਉਂਦੀ ਆ ਤੇ 200 ਦਾ ਆਹ ਨਿਕਲ ਆਉਂਦਾ ਹੈਗਾ। ਤਾਂ ਦੇਖ ਲਓ ਸਾਰਾ 1000 ਰੁਪਏ ਦੇ ਵਿੱਚ ਖੁਦ ਘਰੀ ਗੈਸ ਪਾ ਲਈ ਦੋਸਤੋ ਲਿਆ ਕੇ। ਇਹ ਜੇਕਰ ਤੁਸੀਂ ਹਰ ਸਾਲ ਵੀ ਪਾਵੋਗੇ ਤਾਂ 3 ਸਾਲ ਪਾਉਂਦੇ ਰਹੋਗੇ, ਜੇਕਰ ਉਹਨਾਂ ਨੂੰ ਤੁਸੀਂ 3000 ਰੁਪਇਆ ਦਿੰਦੇ ਹੋ। ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਜੇਕਰ YouTube channel ਤੇ ਵੀਡੀਓ ਦੇਖ ਰਹੇ ਹੋ, YouTube channel ਨੂੰ ਦੋਸਤੋ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਇੱਕ ਵਾਰ ਇਹਨੂੰ ਆਪਾਂ ਫੇਰ ਬੰਦ ਕਰ ਦਿੰਦੇ ਆਂਗੇ।
ਪਾਈਪ ਆ ਜਿਹੜੀ ਆਹ ਬਹੁਤ ਜ਼ਿਆਦਾ ਕੂਲਿੰਗ ਦੇਣ ਲੱਗ ਗਈ, ਅੱਗੇ ਇੰਨੀ ਕੂਲਿੰਗ ਦਿੰਦੀ ਨਹੀਂ ਸੀ ਹੈਗੀ ਇਹ ਪਾਈਪ। ਤੇ ਪਾਣੀ ਸੀਗਾ ਇੱਥੋਂ ਉਹੀ ਬਰਫ਼ ਦਾ ਪਾਣੀ ਸੀ ਜਿਹੜਾ ਬਣ ਬਣ ਕੇ ਇਹਦੇ ਉੱਤੋਂ ਥੱਲੇ ਨੀਚੇ ਪਾਣੀ ਪਾਣੀ ਡਿੱਗਣ ਲੱਗ ਗਿਆ, ਡਿੱਗੀ ਜਾਂਦਾ ਸੀਗਾ। ਕੂਲਿੰਗ ਸੀ ਜਿਹੜੀ ਬਿਲਕੁਲ ਘਟੀ ਪਈ ਸੀ ਮੇਰੇ AC ਦੀ। ਦੋਸਤੋ, ਤੁਸੀਂ ਦੇਖਿਆ ਕਿ ਉੱਪਰ ਆਪਾਂ AC ਦੇ ਵਿੱਚ ਗੈਸ ਆ ਜਿਹੜੀ ਉਹ ਪਾ ਰਹੇ ਹਾਂਗੇ, ਉੱਪਰ ਗੈਸ ਪੈ ਰਹੀ ਆ ਤੇ ਇੱਥੇ ਆ ਕੇ ਹੁਣ AC ਦੱਸਣ ਲੱਗ ਗਿਆ ਵੀ ਹਾਂ, ਇਹਦੇ ਵਿੱਚ ਵਾਕਿਆ ਗੈਸ ਆ ਜਿਹੜੀ ਪੈ ਗਈ। ਕੂਲਿੰਗ ਆ ਜਿਹੜੀ ਬਹੁਤ ਜ਼ਿਆਦਾ ਹੁਣ ਇਹਨੇ ਬਣਾਉਣੀ ਸ਼ੁਰੂ ਕਰ ਦਿੱਤੀ। ਨਾਰਮਲ ਜਿਹਾ ਤਰੀਕਾ ਯਾਰ ਉਹ ਇਹ, ਕੋਈ ਬਾਹਲਾ ਇਹਦੇ ਉੱਤੇ ਟਾਈਮ ਨਹੀਂ ਲੱਗਦਾ। ਲਿਆ ਕੇ ਖੁਦ ਤੁਸੀਂ ਇਹ ਗੈਸ ਆ ਜਿਹੜੀ ਆਪਣੇ ਘਰ ਦੇ ਵਿੱਚ ਆਪ ਹੀ ਪਾ ਸਕਦੇ ਹੋ। ਇੱਕ ਵਾਰ ਤੁਹਾਡਾ ਨਾਲ ਤਾਂ ਦੋ ਸੰਦ ਤੁਹਾਡੇ ਕੋਲੇ ਬਣ ਜਾਣਗੇ, ਪਾਈਪ ਜੀ ਤੇ ਉਹ ਗਿੰਬਲ ਜਾ, ਦੋ ਆਈਟਮਾਂ। ਤੁਹਾਨੂੰ ਇਹ ਦੁਬਾਰਾ ਦੁਬਾਰਾ ਖਰੀਦਣ ਦੀ ਲੋੜ ਨਹੀਂ ਪਿਆ ਕਰਨੀ। ਤਾਂ ਜਿਹੜੀ ਗੈਸ ਆ ਗਈ, ਮੈਨੂੰ 100% ਇਹ ਵੀ ਮੈਂ ਤੁਹਾਨੂੰ ਸ਼ੋਰ ਕਰ ਦਿੰਨਾਗਾ ਵੀ ਜਿਹੜੇ ਗੈਸ ਪਾ ਕੇ ਜਾਂਦੇ ਨੇ, ਉਹ ਪ੍ਰੋਪਰ ਆਪਣੇ AC ਦੇ ਵਿੱਚ ਫੁੱਲ ਗੈਸ ਨਹੀਂ ਪਾ ਕੇ ਜਾਂਦੇ। ਇਹ ਕੇਨ ਦਾ ਮੈਂ ਤੁਹਾਡੇ ਸਾਹਮਣੇ ਉੱਪਰ ਜਿਵੇਂ ਮਰੀਜ਼ ਦੇ ਬੋਤਲ ਲਾਈ ਹੁੰਦੀ ਆ, ਇਦਾਂ ਆਪਾਂ ਉੱਪਰ ਲਾ ਕੇ ਰੱਖੇ ਤੇ ਨੀਚੇ ਆ ਕੇ ਆਪਾਂ ਇਹਨੂੰ ਚੈੱਕ ਕਰਨਾ ਏਸੀ ਵੀ ਕੂਲਿੰਗ ਦਾ ਜਿਹੜਾ ਫਰਕ ਪਿਆ ਕਿ ਨਹੀਂ ਪਿਆ। ਕੂਲਿੰਗ ਦਾ ਵਾਕਿਆ ਫਰਕ ਪੈ ਗਿਆ, ਗੈਸ ਆ ਜਿਹੜੀ ਪੈ ਰਹੀ ਹੈਗੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਨਾਰਮਲ ਤਰੀਕਾ ਗਾ। 3000 ਰੁਪਇਆ ਗੈਸ ਦਾ ਮੰਗਿਆ ਸੀ ਪਾਉਣ ਦਾ, ਤਾਂ ਸਿਰਫ ਆਪਾਂ 1000 ਰੁਪਏ ਦੇ ਵਿੱਚ ਸਾਰਤਾ। ਸਾਰਾ ਤੁਹਾਨੂੰ ਦਿਖਾਤਾ ਵੀ ਕਿੱਦਾਂ ਕਿੱਦਾਂ ਇਹ ਪ੍ਰੋਸੈਸ ਸੀਗਾ। ਹੁਣ ਆਪਾਂ ਇੱਥੇ ਗੈਸ ਚੈੱਕ ਕਰ ਲਈ। ਹੁਣ ਆਪਾਂ ਦੁਬਾਰਾ ਤਾਹਾਂ ਜਾਂਦੇ ਆ, ਦੇਖਦੇ ਆਂਗੇ ਕੇਨ ਦੇ ਵਿੱਚ ਕਿੰਨੀ ਗੈਸ ਹਲੇ ਬਾਕੀ ਪਈ ਹੈ ਤੇ ਕਿੰਨੀ ਗੈਸ ਆ ਜਿਹੜੀ ਆਪਣੀ ਇਹਦੇ ਅੰਦਰ ਜਾ ਚੁੱਕੀ ਆ। ਚਲੋ ਫਿਰ ਹੁਣ ਉੱਪਰ ਤਾਹਾਂ। ਦੋਸਤੋ, ਦੇਖ ਲਓ, ਇਹ ਕੇਨ ਦੇ ਵਿੱਚ ਸੀ ਗੈਸ ਲਿਆਂਦੀ ਸੀਗੀ ਆਪਾਂ, 740 ਗ੍ਰਾਮ ਗੈਸ ਸੀ ਇਹਦੇ ਵਿੱਚ। ਏਸੀਆਂ ਦੇ ਜਿਹੜਾ ਇਹ ਨੰਬਰਿੰਗ ਲਿਖਿਆ ਹੁੰਦਾ, ਤੁਸੀਂ ਜਿਹੜੀ ਗੈਸ ਖਰੀਦਣੀ ਹੈਗੀ, ਤੁਹਾਨੂੰ ਮੈਂ ਸਾਰਾ ਦੱਸ ਦਿੰਦਾ ਹੈਗਾ। ਆਹ ਦੇਖੋ ਇੱਧਰ ਧਿਆਨ ਦੇ ਨਾਲ, ਜਿਹੜੀਆਂ ਜ਼ਰੂਰੀ ਗੱਲਾਂ ਨੋਟ ਕਰਨ ਵਾਲੀਆਂ ਨੇਗੀਆਂ ਤੁਹਾਡੇ। ਇੱਧਰ ਨਾ ਇੱਥੇ ਇਹਦੇ ਸਟਿੱਕਰ ਲੱਗਿਆ ਹੁੰਦਾ, ਸਟਿੱਕਰ ਦੇ ਉੱਪਰ ਤੁਹਾਨੂੰ ਮੈਂ ਸਕਰੀਨ ਦੇ ਉੱਪਰ ਦਿਖਾਤਾ ਹੋਊਗਾ, ਇਹਦੇ ਉੱਪਰ ਸਾਰਾ ਲਿਖਿਆ ਹੁੰਦਾ ਹੈਗਾ ਸਟਿੱਕਰ ਦੇ ਰੈਫਰੀਜ ਗੈਸਡ ਐਦਾਂ ਲਿਖਿਆ ਪਿਆ, 22 ਨੰਬਰ 790 ਗ੍ਰਾਮ। ਓਕੇ, ਇੱਕ ਲੱਗਿਆ ਪਿਆ ਆਪਣੇ ਵਿਸਟਾ ਕੰਪਨੀ ਦਾ, ਇਹ ਆਪਣੇ ਵਿਸਟਾ ਕੰਪਨੀ ਦਾ ਲੱਗਿਆ ਹੋਇਆ ਹੈਗਾ AC, ਤੇ ਦੂਜੇ ਕਮਰੇ 'ਚ ਲੱਗਿਆ ਹੋਇਆ ਆਪਣੇ LG ਦਾ। LG ਵਾਲੇ ਦੇ ਕੀ ਤੁਹਾਨੂੰ ਦਿਖਾ ਦੇਣਾਗਾ, ਉਹਦੇ ਵੀ ਇੱਥੇ ਸਾਈਡ ਤੇ ਹੀ ਸਟਿੱਕਰ ਲੱਗਿਆ ਹੋਇਆ ਹੈਗਾ। ਇਹਦੇ ਲਿਖਿਆ ਹੋਇਆ ਹੈਗਾ ਆ ਰੈਫਰੀਰੇਜ ਗੈਸਡ, ਠੀਕ ਹੈ, ਇਦਾਂ ਦਾ ਕੁਝ ਕਰਕੇ ਲਿਖਿਆ ਹੋਇਆ ਹੈਗਾ। 32 ਨੰਬਰ 900 kg, 32 number 900 kg ਪਊਗਾ, ਕਿਉਂਕਿ ਪਊਗੀ ਇਹਦੇ ਵਿੱਚ ਗੈਸ, ਇਹਦੇ ਵਿੱਚ ਜ਼ਿਆਦਾ ਪਊ ਗੈਸ। ਇਹ ਹੈਗਾ LG company ਦਾ, ਕਿਉਂਕਿ ਇਹਦੇ ਵਿੱਚ ਵੀ ਘੱਟ ਹੀ ਆ ਗੈਸ ਹੁਣ। ਇਹ ਵੀ ਇਹ ਜਿਹੜਾ ਬਰਫ ਆ ਆਪਣੀਆਂ ਪਾਈਪਾਂ ਤੇ ਜਮਾਉਣ ਲੱਗ ਗਿਆ। ਦੇਖੋ, ਪਾਈਪਾਂ ਤੇ ਪਾਣੀ ਖੜਨ ਲੱਗ ਜਾਂਦਾ ਹੁੰਦਾ ਇਹਨਾਂ ਦੇ ਤੇ। ਜਦੋਂ ਗੈਸ ਆ ਜਿਹੜੀ ਕੂਲਿੰਗ ਆ ਜਦੋਂ ਇਹ ਘੱਟ ਦੇਣ ਲੱਗ ਜਾਣ, ਉਦੋਂ ਸਮਝ ਲਓ ਪਾਈਪਾਂ ਦੇ ਕੂਲਿੰਗ ਪਾਣੀ ਹੈਗਾ ਜਾਂ ਬਰਫ਼ ਜੰਮਣੀ ਸ਼ੁਰੂ ਹੋ ਜੂਗੀ। ਧੁੱਪ ਜਦੋਂ ਚੜ੍ਹ ਗਈ, ਉਦੋਂ ਤੁਹਾਨੂੰ ਨਹੀਂ ਪਤਾ ਲੱਗਣਾ, ਉਦੋਂ ਇਹਦੇ ਉੱਤੇ ਸਾਰੀ ਪਾਣੀ ਬਣ ਜੂਗਾ ਉਹ। ਜੇਕਰ ਮਾਰਨਿੰਗ ਜਾਂ ਰਾਤ ਨੂੰ ਦੇਖੋਗੇ, ਉਦੋਂ ਇਹਦੇ ਉੱਪਰ ਬਰਫ਼ ਜੰਮੀ ਹੋਵੇਗੀ। ਇੰਨਾ ਪ੍ਰੋਸੈਸ ਸੀ ਸਾਰਾ ਇਹ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, ਦੋਨੇ ਏਸੀਆਂ ਦੇ ਵਿੱਚ ਲੱਗਿਆ ਹੋਇਆ ਵੀ ਏਸੀਆਂ ਦੇ ਵਿੱਚ ਗੈਸ ਆ ਜਿਹੜੀ ਤੁਸੀਂ ਜਮਾਂ ਨਾਰਮਲ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਖੁਦ ਪਾ ਸਕਦੇ ਹੋ, ਜਿੱਦਾਂ ਮੈਂ ਪਾਤੀ ਲਿਆ ਕੇ ਇਹ।
ਹਲੇ ਗੈਸ ਇਹਦੇ ਵਿੱਚ ਹੈਗੀ ਆ, ਹਲੇ ਗੈਸ ਪੈ ਰਹੀ ਹੈਗੀ, ਤਾਂ ਟਾਈਮ ਜ਼ਰੂਰ ਲੱਗ ਜਾਂਦਾਗਾ। ਕੱਟ ਟੂ ਕੱਟ ਵੀਡੀਓ ਤੁਹਾਨੂੰ ਦਿਖਾਵਾਂਗੇ ਆਪਾਂ।